ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਆ ਖੁਸ਼ੀ ਚੋਪੜਾ। ਤੇ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਕਰਜ਼ਾ ਨਾ ਮੋੜਨ ਤੇ ਉੱਪਰ ਖੌਫਨਾਕ ਕਦਮ ਚੁੱਕਿਆ ਗਿਆ। ਜੀ ਹਾਂ, ਦੱਸਦੇ ਕਿ ਵਿਅਕਤੀ ਦੇ ਉੱਪਰ ਕਈ ਜੋ ਲੱਖਾਂ ਦਾ ਕਰਜ਼ਾ ਚੜਿਆ ਹੋਇਆ ਸੀਗਾ ਤੇ ਉਸ ਨੂੰ ਨਹੀਂ ਮੋੜ ਸਕਿਆ ਤੇ ਬਾਅਦ ਦੇ ਵਿੱਚ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿੱਤਾ ਗਿਆ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਇਹ ਸੁਸਾਈਡ ਕਰਨ ਤੋਂ ਪਹਿਲਾਂ ਜੋ ਵਿਅਕਤੀ ਸੀਗਾ, ਉਸ ਦੇ ਵੱਲੋਂ ਇੱਕ ਵੀਡੀਓ ਵੀ ਬਕਾਇਦਾ ਬਣਾਈ ਗਈ, ਜਿਸ ਤੋਂ ਬਾਅਦ ਉਸ ਨੇ ਇਹ ਜੋ ਕਦਮ ਚੁੱਕ ਲਿਆ। ਇੱਕ ਐਨਕਾਂ ਦੀ ਦੁਕਾਨ ਇਸ ਵਿਅਕਤੀ ਦੀ ਸੀਗੀ ਤੇ ਉੱਥੇ ਹੀ ਇਸ ਦੇ ਵੱਲੋਂ ਪਹਿਲਾਂ ਵੀਡੀਓ ਬਣਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਅਜਿਹੀ ਹਰਕਤ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਤੇ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਉਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਤਾਂ ਪਤਾ ਲੱਗਿਆ ਕਿ ਇਸ ਵਿਅਕਤੀ ਦੇ ਉੱਪਰ ਕਈ ਲੱਖਾਂ ਰੁਪਏ ਦਾ ਕਰਜ਼ਾ ਸੀਗਾ ਤੇ ਇਸ ਦੀ ਉਮਰ ਬਤਾਲੀ ਸਾਲ ਦੱਸੀ ਜਾ ਰਹੀ ਹੈ। ਜਗਰਾਉਂ ਦਾ ਰਹਿਣ ਵਾਲਾ ਇਹ ਜੋ ਵਿਅਕਤੀ ਹੈ, ਇਸ ਨੇ ਤਿੰਨ ਲੋਕਾਂ ਤੋਂ ਪੈਸੇ ਲਿੱਤੇ ਹੋਏ ਸੀਗੇ ਜੋ ਇਸ ਤੋਂ ਵਾਪਸ ਨਹੀਂ ਕੀਤੇ ਜਾ ਰਹੇ ਸਨ ਤੇ ਬਾਅਦ ਦੇ ਵਿੱਚ ਆਪਣੀ ਐਨਕ ਦੀ ਦੁਕਾਨ ਦੇ ਉੱਪਰ ਇਸ ਨੇ ਇੱਕ ਵੀਡੀਓ ਬਣਾਇਆ ਤੇ ਬਾਅਦ ਦੇ ਵਿੱਚ ਇਸ ਖੁਦਕੁਸ਼ੀ ਨੂੰ ਅੰਜਾਮ ਦੇ ਦਿੱਤਾ। ਫਿਲਹਾਲ ਪੁਲਿਸ ਨੇ ਮ੍ਰਿਤਕ ਜੋ ਕਿ ਵਿਕਰਮ ਸ਼ਰਮਾ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਜੋ ਉਹਨਾਂ ਦੇ ਵੱਲੋਂ ਇਨਫੋਰਮੇਸ਼ਨ ਮਿਲੀ ਹੈ, ਉਸ ਦੇ ਉੱਪਰ ਜੋ ਮਾਮਲਾ ਦਰਜ ਕਰ ਲਿੱਤਾ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਦੇ ਉੱਪਰ ਪੂਰੀ ਗੱਲਬਾਤ ਕਰਦਿਆਂ ਹੋਇਆ ਜੋ ਜੋ ਵਿਅਕਤੀ ਹੈ, ਜੋ ਮ੍ਰਿਤਕ ਵਿਅਕਤੀ ਹੈ, ਉਸਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਵਿਕਰਮ ਸ਼ਰਮਾ ਜਗਰਾਉਂ ਦੇ ਨੇੜੇ ਕਸਬਾ ਸਿੱਧਵਾ ਬੇਟ ਦੇ ਵਿੱਚ ਐਨਕਾਂ ਦੀ ਦੁਕਾਨ ਦੇ ਉੱਪਰ ਕੰਮ ਕਰਦਾ ਸੀ। ਉੱਥੇ ਉਸ ਦੀ ਤਬੀਅਤ ਵਿਗੜ ਗਈ ਤੇ ਉਸਨੂੰ ਜਗਰਾਉਂ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ, ਜਿੱਥੇ ਲਿਜਾਂਦੇ ਹੋਏ ਉਸ ਦੀ ਜੋ ਮੌਤ ਹੋ ਗਈ ਤੇ ਬਾਅਦ ਦੇ ਵਿੱਚ ਮ੍ਰਿਤਕ ਦੀ ਲਾਸ਼ ਦੇ ਵਿੱਚ ਵਿਸ਼ੇਸ਼ ਤੋਂ ਉਸ ਦੀ ਭੈਣਾਂ ਅਤੇ ਆਉਣ ਦੀ ਜੋ ਕਿ ਗੱਲ ਕੀਤੀ ਜਾ ਰਹੀ ਹੈ। ਹਜੇ ਉਸ ਦੀ ਜੋ ਲਾਸ਼ ਹੈ ਉਸ ਨੂੰ ਮੋਰਚੀ ਦੇ ਵਿੱਚ ਰੱਖ ਦਿੱਤਾ ਗਿਆ ਤੇ ਪਰ ਦੱਸਦੇ ਕਿ ਵਿਅਕਤੀ ਦੇ ਉੱਪਰ ਪਹਿਲੇ ਤੋਂ ਹੀ ਕਈ ਕਰਜ਼ਾ ਸੀਗਾ, ਜਿਸ ਦੇ ਕਾਰਨ ਜੋ ਵਿਅਕਤੀ ਕਰਜ਼ਾ ਨਹੀਂ ਮੋੜ ਪਾਇਆ ਤੇ ਅਜਿਹਾ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿੱਤਾ ਗਿਆ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਮੇਰੇ ਬ੍ਰਦਰ ਦਾ ਨਾਮ ਜਗਸੀਰ ਸਿੰਘ ਆ। ਤੇ ਜਿਹੜਾ ਵਿੱਕੀ ਆ ਮੁੰਡਾ ਜੀ, ਇਹਦਾ ਮਤਲਬ ਲੈਣ ਦੇਣ ਸੀਗਾ ਮੇਰੇ ਬ੍ਰਦਰ ਨਾਲ, ਮੈਨੂੰ ਇਹਦੇ ਬਾਰੇ ਕੋਈ ਪਤਾ ਨਹੀਂਗਾ। ਤੇ ਬਾਕੀ ਜੋ ਵੀ ਹੋਊਗਾ ਹਨਾ, ਉਹਦੀ ਡਰਿੰਕ ਕੀਤੀ ਹੋਈ ਸੀਗੀ ਜਦੋਂ ਮਤਲਬ ਉਹਨੂੰ ਲੈ ਕੇ ਗਏ ਆ, ਉਹਦਾ ਮਤਲਬ ਜੀ ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀਗੀ, ਠੀਕ ਆ। ਤੇ ਡਰਿੰਕ ਵੀ ਉਹ ਕਰ ਰਿਹਾ ਸੀ ਉਸ ਟਾਈਮ, ਤੇ ਦੱਸਣ ਅਨੁਸਾਰ ਜਿਹੜੇ ਦੁਕਾਨਦਾਰ ਸੀ ਉੱਥੋਂ ਦੇ, ਬਾਕੀ ਆਪਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ, ਪੁਲਿਸ ਜਾਂਚ ਕਰ ਰਹੀ ਹੈ।
ਪੁਲਿਸ ਜਾਂਚ 'ਚ ਤੁਹਾਡੇ ਨਾਲ ਜੇ ਕੋਈ ਗੱਲਬਾਤ ਹੋਈ ਤਾਂ ਤੁਸੀਂ ਪੁਲਿਸ ਦੀ ਜਾਂਚ 'ਚ ਸ਼ਾਮਲ ਹੋਵੋਗੇ?
ਹਾਂਜੀ ਹਾਂਜੀ ਬਿਲਕੁਲ ਜੀ, ਪੋਸਟਮਾਸਟਮ ਕਰਵਾਵਾਂਗੇ, ਜੋ ਕਾਰਵਾਈ ਹੋਊਗੀ ਉਹ ਕਰਵਾਵਾਂਗੇ ਜੀ। ਅਸੀਂ ਨਜਾਇਜ਼ ਆ ਜੀ, ਜਾਇਜ਼ ਆ।
ਸੀਗੀ ਉਹਦੀ ਤੇ ਤੁਹਾਡਾ ਕੀ ਲੱਗਦਾ ਸੀ?
ਵਿਕਰਮ ਸ਼ਰਮਾ ਮੇਰਾ ਬ੍ਰਦਰ ਸੀਗਾ ਜੀ, ਕਜ਼ਨ ਬ੍ਰਦਰ ਸੀਗਾ ਅਤੇ ਤਰਤਾਲੀ ਚੁਤਾਲੀ ਸਾਲ ਦੀ ਉਹਦੀ ਉਮਰ ਸੀਗੀ ਅਤੇ ਸਿੱਧਵਾਂ ਬੇਟ ਕਹਿੰਦੇ ਆ ਕੰਮ ਕਰਦਾ ਸੀ, ਦੁਕਾਨ ਸੀ ਸਿੱਧਵਾਂ ਬੇਟ।
ਬਿਆਲੀ ਤਰਤਾਲੀ ਸਾਲ ਦੀ ਉਮਰ ਹੈ।
ਅਤੇ ਕੱਲ੍ਹ ਸਾਨੂੰ ਜਦੋਂ ਦੋ ਕੁ ਵਜੇ ਸਿੱਧਵਾਂ ਬੇਟ ਤੋਂ ਫੋਨ ਆਇਆ, ਇੱਦਾਂ ਕਰਕੇ ਉਹਦੀ ਤਬੀਅਤ ਖਰਾਬ ਹੋਈ, ਉਹਨੂੰ ਕੇਅਰਵੈੱਲ ਦੇ ਲੈ ਕੇ ਆਏ। ਅਸੀਂ ਕੇਅਰਵੈੱਲ ਦੇ ਗਏ ਆ, ਮੇਰੇ ਭਾਬੀ ਜੀ ਅਤੇ ਉਹਦੇ ਮਿਸਿਜ, ਅਤੇ ਉਹ ਜਾ ਕੇ ਉੱਥੇ ਉਹਨਾਂ ਨੇ ਲੁਧਿਆਣੇ ਰੈਫਰ ਕੀਤਾ। ਲੁਧਿਆਣੇ ਉਹ ਦੁਬਾਰਾ ਫੇਰ ਕਹਿੰਦੇ ਆ ਉਹਦੀ ਨਾ ਕੰਡੀਸ਼ਨ ਸੀ ਠੀਕ ਹੋਣ ਦੇ ਕਾਰਨ ਉਹਨੂੰ ਦੁਬਾਰਾ ਕੇਅਰਵੈੱਲ ਦੇ ਲਿਆਏ। ਜਦੋਂ ਦੁਬਾਰਾ ਕੇਅਰਵੈੱਲ ਦੇ ਲਿਆਏ ਅਤੇ ਉਹਨਾਂ ਨੂੰ ਉੱਥੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਕਿ ਉਹਨਾਂ ਨੇ ਕਹਿ ਤਾ ਡੈਡ ਡਿਕਲੇਅਰ ਕਰਤਾ। ਅਸੀਂ ਘਰੇ ਲਿਆਏ। ਘਰੇ ਲਿਆਉਣ ਤੋਂ ਬਾਅਦ ਸਾਡਾ ਕਹਿੰਦੇ ਆ ਇੱਥੇ ਘਰੇ ਮਾਹੌਲ ਖਰਾਬ ਹੋ ਗਿਆ ਸਾਰਾ। ਉਸ ਤੋਂ ਬਾਅਦ ਸ਼ਾਮ ਨੂੰ ਸੱਤ ਕੁ ਵਜੇ ਉਹਨਾਂ ਦਾ ਫੋਨ ਚੈੱਕ ਜਦੋਂ ਅਸੀਂ ਕੀਤਾ, ਉਹਦੇ ਵਿੱਚ ਉਹਨਾਂ ਦੀਆਂ ਕੁਛ ਵੀਡੀਓ ਬਣੀਆਂ ਦਿਖੀਆਂ, ਜਿਸ ਵੀਡੀਓ 'ਚ ਉਹ ਕਹਿ ਰਹੇ ਆ ਕਿ ਮੇਰੀ ਮੌਤ ਦੇ ਤਿੰਨ ਬੰਦੇ ਜ਼ਿੰਮੇਵਾਰ ਆ, ਜਿਨ੍ਹਾਂ ਦਾ ਉਹਨਾਂ ਨੇ ਨਾਮ ਲਿੱਤਾ, ਉਹ ਤਿੰਨੇ ਸਿੱਧਵਾਂ ਬੇਟ ਦੇ ਰਹਿਣ ਵਾਲੇ ਆ, ਵਾਸੀ ਆ। ਅਤੇ ਅਸੀਂ ਇਹ ਸਾਰੀ ਇਨਫੋਰਮੇਸ਼ਨ ਪੁਲਿਸ ਨੂੰ ਦੇ ਦਿੱਤੀ। ਪੁਲਿਸ ਅੱਜ ਆ ਕੇ ਸਾਡੇ ਬਿਆਨ ਲੈ ਗਈ ਹੈ ਭਾਬੀ ਜੀ ਦੇ, ਅਤੇ ਬਿਆਨਾਂ 'ਤੇ ਅਸੀਂ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਉਹ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਆ ਕੀਤੀ ਜਾਵੇ ਤਾਂ ਕਿ ਸਾਡੇ ਭਰਾ ਨੂੰ ਇਨਸਾਫ ਮਿਲੇ।
ਜਿਹੜਾ ਮੁੰਡਾ ਵਿਕਰਮਜੀਤ ਸੀਗਾ, ਇਹਦੀ ਸੁਸਾਈਡ ਦਾ ਮਾਮਲਾ ਸਾਹਮਣੇ ਆਇਆ, ਇਹਦੇ 'ਚ ਕੀਤੀ ਕੋਈ ਕਾਰਵਾਈ ਆਪਾਂ ਅੱਗੇ?
ਇਹਦੇ ਵਿੱਚ ਅਸੀਂ ਇਹਨਾਂ ਦੇ ਮਿਸਿਸ ਦੀ ਸਟੇਟਮੈਂਟ ਲੈ ਲਈ ਆ, ਜੋ ਉੱਥੇ ਸਿੱਧਵਾਂ ਬੇਟਾ ਦੁਕਾਨ 'ਤੇ ਕੰਮ ਕਰਦਾ ਸੀਗਾ, ਤੇ ਉਹ ਸਟੇਟਮੈਂਟ ਤੋਂ ਬਾਅਦ ਹੁਣ ਅਗਲੀ ਕਾਰਵਾਈ ਕਰਦੇ ਹਾਂ।
ਤੇ ਪਤਾ ਲੱਗਿਆ ਜਿਹੜੀ ਫੋਨ ਤੇ ਵੀਡੀਓ ਹੈ, ਇਹ ਪਹਿਲਾਂ ਦੀ ਬਣਾਈ ਹੋਈ ਹੈ ਜੀ ਉਹਦੀ?
ਹਾਂ, ਪਹਿਲਾਂ ਦੀ ਬਣੀ ਹੋਈ ਹੈ।
ਜੀ, ਹੁਣ ਉਸ ਸੰਬੰਧ 'ਚ ਅੱਗੇ ਜਿਹੜੀ ਕਾਰਵਾਈ ਆ, ਉਹ ਜਾਂਚ ਤੋਂ ਬਾਅਦ ਕਰੋਗੇ?
ਹਾਂ ਹਾਂ, ਪੜਤਾਲ ਤੋਂ ਬਾਅਦ ਕਾਰਵਾਈ ਕਰਾਂਗੇ।
ਜੀ।